ਮੇਰੇ ਘਰ ਦੇ ਕੋਲ ਹੀ ਦੋ ਮੁੰਡੇ ਸੀਗੇ ਬਾਈਕ ਤੇ ਸਵਾਰ ਮੈਨੂੰ ਨਹੀਂ ਪਤਾ ਲੱਗਾ ਕਿ ਉਹ ਮੇਰੇ ਪਿੱਛੇ ਮੇਰੇ ਨਾਲ ਸਨੇਚਿੰਗ ਕਰਨ ਦੇ ਮੋਟਿਵ ਨਾਲ ਆ ਰਹੇ ਨੇ ਚੇਨ ਮੇਰੀ ਦਾ ਲੋਕ ਨਹੀਂ ਐਕਚੁਅਲੀ ਨਿਕਲ ਰਿਹਾ ਸੀਗਾ ਬਾਰ ਬਾਰ ਖਿੱਚੀ ਗਿਆ ਗਾਲਾਂ ਵੀ ਕੱਢੀ ਗਿਆ ਪਲੱਸ ਮੇਰੀ ਬਾਹ ਜਿਹੜੀ ਆ ਉਹ ਵੀ ਉਹਦੇ ਤੇ ਵੀ ਫ੍ਰੈਕਚਰ ਹੋਇਆ ਬਸ 5 ਮਿੰਟ ਦੇ ਵਿੱਚ ਹੀ ਇਹ ਵਾਰਦਾਤ ਕਰਕੇ ਤੇ ਉਹ ਨਿਕਲ ਗਏ ਮੈਂ ਬਸਟਾਂ ਤੋਂ ਅ ਰਿਕਸ਼ੇ ਤੇ ਆਪਣੇ ਘਰ ਨੂੰ ਵਾਪਸ ਆ ਰਹੀ ਸੀ ਤੇ ਮੇਰੇ ਘਰ ਦੇ ਕੋਲ ਹੀ ਦੋ ਮੁੰਡੇ ਸੀਗੇ ਬਾਈਕ ਤੇ ਸਵਾਰ ਮੈਨੂੰ ਨਹੀਂ ਪਤਾ ਲੱਗਾ ਕਿ ਉਹ ਮੇਰੇ ਪਿੱਛੇ ਮੇਰੇ ਨਾਲ ਸਨੇਚਿੰਗ ਕਰਨ ਦੇ ਮੋਟਿਵ ਨਾਲ ਆ ਰਹੇ ਨੇ ਤੇ ਉਹਨਾਂ ਨੇ ਮੈਨੂੰ ਰਿਕਸ਼ੇ ਤੋਂ ਧੱਕਾ ਮਾਰ ਕੇ نیچے ਗिराया ਫਿਰ ਇੱਕ ਸਰਦਾਰ ਸੀਗਾ ਮੁੰਡਾ ਉਹਨੇ ਆਪਣਾ ਫੇਸ ਵੇਅਰ ਆ ਸਾਰਾ ਕੁਝ ਕਵਰ ਹੋਇਆ ਹੋਇਆ ਸੀਗਾ ਉਹਨੇ ਰਿਕਸ਼ੇ ਤੋਂ نیچے ਜਦੋਂ ਮੈਨੂੰ ਉਤਾਰਿਆ ਮਤਲਬ ਸੁੱਟਿਆ ਮੈਨੂੰ ਤੇ ਮੇਰੇ ਨਾਲ ਗਾਲਾਂ ਵੀ ਕੱਢੀਆਂ ਗਾਲੀ ਗਲੋਚ ਕਰਿਆ ਤੇ ਮੈਂ ਰਿਵੋਲਟ ਨਹੀਂ ਕਰਿਆ ਕਿਉਂਕਿ ਅਗੋਂ ਉਹਨੇ ਕਾਫੀ ਲੰਮਾ ਸਾਰਾ ਵੱਡਾ ਸਾਰਾ ਨਾਈਫ ਕੱਢਿਆ ਹੋਇਆ ਸੀਗਾ ਤੇ ਚੇਨ ਮੇਰੀ ਦਾ ਲੋਕ ਨਹੀਂ ਐਕਚੁਅਲੀ ਨਿਕਲ ਰਿਹਾ ਸੀਗਾ ਬਾਰ-ਬਾਰ ਖਿੱਚੀ ਗਿਆ ਗਾਲਾਂ ਵੀ ਕੱਢੀਆਂ ਪਲੱਸ ਮੇਰੀ ਬਾਹ ਜਿਹੜੀ ਆ ਉਹ ਵੀ ਉਹਦੇ ਤੇ ਵੀ ਫ੍ਰੈਕਚਰ ਹੋਇਆ ਬਸ 5 ਮਿੰਟ ਦੇ ਵਿੱਚ ਹੀ ਮਾਰ ਦਾ ਕਰਕੇ ਤੇ ਉਹ ਨਿਕਲ ਗਏ ਸੋ ਮੇਰੇ ਇਹ ਪ੍ਰਸ਼ਾਸਨ ਨੂੰ ਅਪੀਲ ਹੈ ਕੀ ਮੇਨਲੀ ਇੱਕ ਤਾਂ ਇਹੋ ਜਿਹੀ ਲੁਟੇਰਿਆਂ ਨੂੰ ਕਾਬੂ ਕੀਤਾ ਜਾਵੇ ਤਾਂ ਕਿ ਮੇਰੇ ਵਰਗੀਆਂ ਲੇਡੀਜ਼ ਜਿਹੜੀਆਂ ਉਹ ਸੇਫ ਫੀਲ ਕਰ ਸਕਣ ਤੇ ਸੈਕੰਡਲੀ ਜਿਹੜੇ ਇਹ ਮੂੰਹ ਬੰਨ ਕੇ ਚਾਹੀਓ ਲੇਡੀਜ਼ ਹੈ ਚਾਹੀਓ ਜੈਂਟਸ ਹੈ ਜਿਹੜੇ ਐਕਟਿਵਾ ਤੇ ਜਾਂ ਬਾਈਕ ਤੇ ਹੁੰਦੇ ਇਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਮੇਰੇ ਵਾਂਗੂ ਅੱਗੂ ਕੋਈ ਸਫਰ ਨਾ ਕਰ ਸਕੇ ਤੇ ਮੇਰੇ ਘਰ ਦੇ ਕੋਲ ਹੀ ਦੋ ਮੁੰਡੇ ਸੀਗੇ ਬਾਈਕ ਤੇ ਸਵਾਰ ਮੈਨੂੰ ਨਹੀਂ ਪਤਾ ਲੱਗਾ ਕਿ ਉਹ ਮੇਰੇ ਪਿੱਛੇ ਮੇਰੇ ਨਾਲ ਸਨੇਚਿੰਗ ਕਰਨ ਦੇ ਮੋਟਿਵ ਨਾਲ ਆ ਰਹੇ ਨੇ ਚੇਨ ਮੇਰੀ ਦਾ ਲੋਕ ਨਹੀਂ ਐਕਚੁਅਲੀ ਨਿਕਲ ਰਿਹਾ ਸੀਗਾ ਬਾਰ ਬਾਰ ਖਿੱਚੀ ਗਿਆ ਗਾਲਾਂ ਵੀ ਕੱਢੀ ਗਿਆ ਪਲੱਸ ਮੇਰੀ ਬਾਹ ਜਿਹੜੀ ਆ ਉਹ ਵੀ ਉਹਦੇ ਤੇ ਵੀ ਫ੍ਰੈਕਚਰ ਹੋਇਆ ਬਸ 5 ਮਿੰਟ ਦੇ ਵਿੱਚ ਹੀ ਇਹ ਵਾਰਦਾਤ ਕਰਕੇ ਤੇ ਉਹ ਨਿਕਲ ਗਏ ਮੈਂ ਬਸਟਨ ਤੋਂ ਅ ਕ੍ਰਿਸ਼ਾ ਤੇ ਆਪਣੇ ਘਰ ਨੂੰ ਵਾਪਸ ਆ ਰਹੀ ਸੀ ਤੇ ਮੇਰੇ ਘਰ ਦੇ ਕੋਲ ਹੀ ਦੋ ਮੁੰਡੇ ਸੀਗੇ ਬਾਈਕ ਤੇ ਸਵਾਰ ਮੈਨੂੰ ਨਹੀਂ ਪਤਾ ਲੱਗਾ ਕਿ ਉਹ ਮੇਰੇ ਪਿੱਛੇ ਮੇਰੇ ਨਾਲ ਸਨੇਚਿੰਗ ਕਰਨ ਦੇ ਮੋਟਿਵ ਨਾਲ ਆ ਰਹੇ ਨੇ ਤੇ ਉਹਨਾਂ ਨੇ ਮੈਨੂੰ ਰਿਕਸ਼ੇ ਤੋਂ ਧੱਕਾ ਮਾਰ ਕੇ نیچے ਗिराया ਫਿਰ ਇੱਕ ਸਰਦਾਰ ਸੀਗਾ ਮੁੰਡਾ ਉਹਨੇ ਆਪਣਾ ਫੇਸ ਵੇਰਾ ਸਾਰਾ ਕੁਝ ਕਵਰ ਹੋਇਆ ਹੋਇਆ ਸੀਗਾ ਉਹਨੇ ਰਿਕਸ਼ੇ ਤੋਂ نیچے ਜਦੋਂ ਮੈਨੂੰ ਉਤਾਰਿਆ ਮਤਲਬ ਛੁੱਟਿਆ ਮੈਨੂੰ ਤੇ ਮੇਰੇ ਨਾਲ ਗਾਲਾਂ ਵੀ ਕੱਢੀਆਂ ਗਾਲੀ ਗਲੋਚ ਕਰਿਆ ਤੇ ਮੈਂ ਰਿਵੋਲਟ ਨਹੀਂ ਕਰਿਆ ਕਿਉਂਕਿ ਉਹਨੇ ਕਾਫੀ ਲੰਮਾ ਸਾਰਾ ਵੱਡਾ ਸਾਰਾ ਨਾਈਫ ਕੱਢਿਆ ਹੋਇਆ ਸੀਗਾ ਤੇ ਚੇਨ ਮੇਰੀ ਦਾ ਲੋਕ ਨਹੀਂ ਐਕਚੁਅਲੀ ਨਿਕਲ ਰਿਹਾ ਸੀਗਾ ਬਾਰ-ਬਾਰ ਖਿੱਚੀ ਗਿਆ ਗਾਲਾਂ ਵੀ ਕੱਢੀਆਂ 拉斯میری ਬਾਹ ਜਿਹੜੀ ਆ ਉਹ ਵੀ ਉਹਦੇ ਤੇ ਵੀ ਫ੍ਰੈਕਚਰ ਹੋਇਆ ਬਸ 5 ਮਿੰਟ ਦੇ ਵਿੱਚ ਹੀ ਮਾਰ ਦਾ ਕਰਕੇ ਤੇ ਉਹ ਨਿਕਲ ਗਏ ਸੋ ਮੇਰੀ ਇਹ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਮੇਨਲੀ ਇੱਕ ਤਾਂ ਇਹੋ ਜਿਹੇ ਲੁਟੇਰਿਆਂ ਨੂੰ ਕਾਬੂ ਕੀਤਾ ਜਾਵੇ ਤਾਂ ਕਿ ਮੇਰੇ ਵਰਗੀਆਂ ਲੇਡੀਆਂ ਜਿਹੜੀਆਂ ਉਹ ਸੇਫ ਫੀਲ ਕਰ ਸਕਣ ਤੇ ਸੈਕੰਡਲੀ ਜਿਹੜੇ ਇਹ ਮੂੰਹ ਬੰਨ ਕੇ ਚਾਹੀਓ ਲੇਡੀਆਂ ਹੈ ਚਾਹੀਓ ਜੈਂਟਸ ਹੈ ਜਿਹੜੇ ਐਕਟਿਵਾ ਤੇ ਜਾਂ ਬਾਈਕ ਤੇ ਹੁੰਦੇ ਇਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਕਾਜੂ ਮੇਰੇ ਵਾਂਗੂ ਅੱਗੂ ਕੋਈ ਸਫਰ ਨਾ ਕਰ ਸਕੀ ਤੇ ਮੇਰੇ ਘਰ ਦੇ ਕੋਲ ਹੀ ਦੋ ਮੁੰਡੇ ਸੀਗੇ ਬਾਈਕ ਤੇ ਸਵਾਰ ਮੈਨੂੰ ਨਹੀਂ ਪਤਾ ਲੱਗਾ ਕਿ ਉਹ ਮੇਰੇ ਪਿੱਛੇ ਮੇਰੇ ਨਾਲ ਸਨੇਚਿੰਗ ਕਰਨ ਦੇ ਮੋਟਿਵ ਨਾਲ ਆ ਰਹੇ ਨੇ ਚੇਨ ਮੇਰੀ ਦਾ ਲੋਕ ਨਹੀਂ ਐਕਚੁਅਲੀ ਨਿਕਲ ਰਿਹਾ ਸੀਗਾ ਬਾਰ ਬਾਰ ਖਿੱਚੀ ਗਿਆ ਗਾਲਾਂ ਵੀ ਕੱਢੀ ਗਿਆ ਪਲੱਸ ਮੇਰੀ ਬਾਹ ਜਿਹੜੀ ਆ ਉਹ ਵੀ ਉਹਦੇ ਤੇ ਵੀ ਫ੍ਰੈਕਚਰ ਹੋਇਆ ਬਸ 5 ਮਿੰਟ ਦੇ ਵਿੱਚ ਹੀ ਇਹ ਵਾਰਦਾਤ ਕਰਕੇ ਤੇ ਉਹ ਨਿਕਲ ਗਏ ਮੈਂ ਵਸਟਨ ਤੋਂ ਅ ਕ੍ਰਿਸ਼ਾ ਤੋਂ ਆਪਣੇ ਘਰ ਨੂੰ ਵਾਪਸ ਆ ਰਹੀ ਸੀ ਤੇ ਮੇਰੇ ਘਰ ਦੇ ਕੋਲ ਹੀ ਦੋ ਮੁੰਡੇ ਸੀਗੇ ਬਾਈਕ ਤੇ ਸਵਾਰ ਮੈਨੂੰ ਨਹੀਂ ਪਤਾ ਲੱਗਾ ਕਿ ਉਹ ਮੇਰੇ ਪਿੱਛੇ ਮੇਰੇ ਨਾਲ ਸਨੇਚਿੰਗ ਕਰਨ ਦੇ ਮੋਟਿਵ ਨਾਲ ਆ ਰਹੇ ਨੇ ਤੇ ਉਹਨਾਂ ਨੇ ਮੈਨੂੰ ਰਿਕਸ਼ੇ ਤੋਂ ਧੱਕਾ ਮਾਰ ਕੇ نیچے ਗिराया ਫਿਰ ਇੱਕ ਸਰਦਾਰ ਸੀਗਾ ਮੁੰਡਾ ਉਹਨੇ ਆਪਣਾ ਫੇਸ ਵੇਅਰ ਸਾਰਾ ਕੁਝ ਕਵਰ ਹੋਇਆ ਹੋਇਆ ਸੀਗਾ ਉਹਨੇ ਰਿਕਸ਼ੇ ਤੋਂ نیچے ਜਦੋਂ ਮੈਨੂੰ ਉਤਾਰਿਆ ਮਤਲਬ ਚੁਟਿਆ ਮੈਨੂੰ ਤੇ ਮੇਰੇ ਨਾਲ ਗਾਲਾਂ ਵੀ ਕੱਢੀਆਂ ਗਾਲੀ ਗਲੋਚ ਕਰਿਆ ਤੇ ਮੈਂ ਰਿਵੋਲਟ ਨਹੀਂ ਕਰਿਆ ਕਿਉਂਕਿ ਅਗੋਂ ਉਹਨੇ ਕਾਫੀ ਲੰਮਾ ਸਾਰਾ ਵੱਡਾ ਸਾਰਾ ਨਾਈਫ ਕੱਢਿਆ ਹੋਇਆ ਸੀਗਾ ਤੇ ਚੇਨ ਮੇਰੀ ਦਾ ਲੋਕ ਨਹੀਂ ਐਕਚੁਅਲੀ ਨਿਕਲ ਰਿਹਾ ਸੀਗਾ ਬਾਰ-ਬਾਰ ਖਿੱਚੀ ਗਿਆ ਗਾਲਾਂ ਵੀ ਕੱਢੀਆਂ ਪਲੱਸ ਮੇਰੀ ਬਾਹ ਜਿਹੜੀ ਆ ਉਹ ਵੀ ਉਹਦੇ ਤੇ ਵੀ ਫ੍ਰੈਕਚਰ ਹੋਇਆ ਬਸ 5 ਮਿੰਟ ਦੇ ਵਿੱਚ ਹੀ ਮਾਰ ਦਾ ਕਰਕੇ ਤੇ ਉਹ ਨਿਕਲ ਗਏ ਸੋ ਮੇਰੇ ਇਹ ਪ੍ਰਸ਼ਾਸਨ ਨੂੰ ਅਪੀਲ ਹੈ ਈ ਮੇਨਲੀ ਕਿ ਇਹੋ ਜੀ ਲੁਟੇਰਿਆਂ ਨੂੰ ਕਾਬੂ ਕੀਤਾ ਜਾਵੇ ਤਾਂ ਕਿ ਮੇਰੇ ਵਰਗੀਆਂ ਲੇਡੀਜ਼ ਜਿਹੜੀਆਂ ਉਹ ਸੇਫ ਫੀਲ ਕਰ ਸਕਣ ਤੇ ਸੈਕੰਡਲੀ ਜਿਹੜੇ ਇਹ ਮੂੰਹ ਬੰਨ ਕੇ ਚਾਹੀਓ ਲੇਡੀਜ਼ ਹੈ ਚਾਹੀਓ ਜੈਂਟਸ ਹੈ ਜਿਹੜੇ ਐਕਟਿਵਾ ਤੇ ਜਾਂ ਬਾਈਕ ਤੇ ਹੁੰਦੇ ਇਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਹੋਵੇ ਤਾਂ ਜੋ ਮੇਰੇ ਵਾਂਗੂ ਅੱਗੋਂ ਕੋਈ ਸਫਰ ਨਾ ਕਰ ਸਕੇ ਤੇ ਮੇਰੇ ਘਰ ਦੇ ਕੋਲ ਹੀ ਦੋ ਮੁੰਡੇ ਸੀਗੇ ਬਾਈਕ ਤੇ ਸਵਾਰ ਮੈਨੂੰ ਨਹੀਂ ਪਤਾ ਲੱਗਾ ਕਿ ਉਹ ਮੇਰੇ ਪਿੱਛੇ ਮੇਰੇ ਨਾਲ ਸਨੇਚਿੰਗ ਕਰਨ ਦੇ ਮੋਟਿਵ ਨਾਲ ਆ ਰਹੇ ਨੇ ਚੇਨ ਮੇਰੀ ਦਾ ਲੋਕ ਨਹੀਂ ਐਕਚੁਅਲੀ ਨਿਕਲ ਰਿਹਾ ਸੀਗਾ ਬਾਰ ਬਾਰ ਖਿੱਚੀ ਗਿਆ ਗਾਲਾਂ ਵੀ ਕੱਢੀ ਗਿਆ ਪਲੱਸ ਮੇਰੀ ਬਾਹ ਜਿਹੜੀ ਆ ਉਹ ਵੀ ਉਹਦੇ ਤੇ ਵੀ ਫ੍ਰੈਕਚਰ ਹੋਇਆ ਬਸ 5 ਮਿੰਟ ਦੇ ਵਿੱਚ ਹੀ ਇਹ ਵਾਰ ਦਾਤ ਕਰਕੇ ਤੇ ਉਹ ਨਿਕਲ ਗਏ ਮੈਂ ਵਸਟਨ ਕੋ ਅ ਪ੍ਰੀਖਿਆ ਤੋਂ ਆਪਣੇ ਘਰ ਨੂੰ ਵਾਪਸ ਆ ਰਹੀ ਸੀ ਤੇ ਮੇਰੇ ਘਰ ਦੇ ਕੋਲ ਹੀ ਦੋ ਮੁੰਡੇ ਸੀਗੇ ਬਾਈਕ ਤੇ ਸਵਾਰ ਮੈਨੂੰ ਨਹੀਂ ਪਤਾ ਲੱਗਾ ਕਿ ਉਹ ਮੇਰੇ ਪਿੱਛੇ ਮੇਰੇ ਨਾਲ ਸਨੇਚਿੰਗ ਕਰਨ ਦੇ ਮੋਟਿਵ ਨਾਲ ਆ ਰਹੇ ਨੇ ਤੇ ਉਹਨਾਂ ਨੇ ਮੈਨੂੰ ਰਿਕਸ਼ੇ ਤੋਂ ਧੱਕਾ ਮਾਰ ਕੇ نیچے ਘਰਾਇਆ ਫਿਰ ਇੱਕ ਸਰਦਾਰ ਸੀਗਾ ਮੁੰਡਾ ਉਹਨੇ ਆਪਣਾ ਫੇਸ ਵੇਰਾ ਸਾਰਾ ਕੁਝ ਕਵਰ ਹੋਇਆ ਹੋਇਆ ਸੀਗਾ ਉਹਨੇ ਰਿਕਸ਼ੇ ਤੋਂ نیچے ਜਦੋਂ ਮੈਨੂੰ ਉਤਾਰਿਆ ਮਤਲਬ ਸੁੱਟਿਆ ਮੈਨੂੰ ਤੇ ਮੇਰੇ ਨਾਲ ਗਾਲਾਂ ਵੀ ਕੱਢੀਆਂ ਗਾਲੀ ਗਲੋਚ ਕਰਿਆ ਤੇ ਮੈਂ ਰਿਵੋਲਟ ਨਹੀਂ ਕਰਿਆ ਕਿਉਂਕਿ ਅਗੋਂ ਉਹਨੇ ਕਾਫੀ ਲੰਮਾ ਸਾਰਾ ਵੱਡਾ ਸਾਰਾ ਨਾਈਫ ਕੱਢਿਆ ਹੋਇਆ ਸੀਗਾ ਤੇ ਚੇਨ ਮੇਰੀ ਦਾ ਲੋਕ ਨਹੀਂ ਐਕਚੁਅਲੀ ਨਿਕਲ ਰਿਹਾ ਸੀਗਾ ਵਾਰ-ਵਾਰ ਖਿੱਚੀ ਗਿਆ ਗਾਲਾਂ ਵੀ ਕੱਢੀਆਂ ラスमेरी ਬਾ ਜਿਹੜੀ ਆ ਉਹ ਵੀ ਉਹਦੇ ਤੇ ਵੀ ਫ੍ਰੈਕਚਰ ਹੋਇਆ ਬਸ 5 ਮਿੰਟ ਦੇ ਵਿੱਚ ਹੀ ਮਾਰ ਦਾ ਕਰਕੇ ਤੇ ਉਹ ਨਿਕਲ ਗਏ ਸੋ ਮੇਰੀ ਇਹ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਮੇਨਲੀ ਇੱਕ ਤਾਂ ਇਹੋ ਜਿਹੇ ਲੁਟੇਰਿਆਂ ਨੂੰ ਕਾਬੂ ਕੀਤਾ ਜਾਵੇ ਤਾਂ ਕਿ ਮੇਰੇ ਵਰਗੀਆਂ ਲੇਡੀਆਂ ਜਿਹੜੀਆਂ ਉਹ ਸੇਫ ਫੀਲ ਕਰ ਸਕਣ ਤੇ ਸੈਕੰਡਲੀ ਜਿਹੜੇ ਇਹ ਮੂੰਹ ਬੰਨ ਕੇ ਚਾਹੀਓ ਲੇਡੀਆਂ ਹੈ ਚਾਹੀਓ ਜੈਂਟਸ ਹੈ ਜਿਹੜੇ ਐਕਟਿਵਾ ਤੇ ਜਾਂ ਬਾਈਕ ਤੇ ਹੁੰਦੇ ਇਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਮੇਰੇ ਵਾਂਗੂ ਅੱਗੋਂ ਕੋਈ ਸਫਰ ਨਾ ਕਰ ਸਕੇ